ਹਾਂ ਵੀ ਭਾਗੂ, ਅੱਜ ਤੋਂ ਤੇਰੀ ਆਹ ਹੋ ਜਾਣੀ ਆ ਲਾਗੂ।
आइए देखते हैं, बैठ मजा आएगा।
ਠੀਕ ਆ, ਕੱਲ੍ਹ ਇਹਨਾਂ ਨੇ ਮੇਰੇ ਤੇ ਵੀਡੀਓ ਪਾਈ ਆ ਵੀ ਭੈਣ ਦਾ ਰਿਸ਼ਤਾ ਇਹ ਕਰਨਾ, ਇੱਕ ਉਹ ਨਾਲ ਕੀੜੂ ਓਏ, ਜਿਹਦਾ ਨਾਂ ਹੀ ਨਾ ਤਿੰਨਾਂ ਚ ਨਾ 13 ਚ ਨਾ ਪਲੇਅਰਾਂ ਚ ਨਾ ਸਪੇਅਰਾਂ ਚ ਨਾ ਮਿੱਟੀ ਨਾ ਬੇਰਾਂ ਚ, ਤੂੰ ਕਿੱਧਰ? ਤੂੰ ਤੇ ਇਹਨਾਂ ਦੀ ਸੀਰੀਜ਼ ਦੇ ਵਿੱਚ ਵੀ ਨਾ ਤੈਨੂੰ ਨਸ਼ੇੜੀ ਦਾ ਰੋਲ ਦਿੱਤਾ, ਤੂੰ ਤਾਂ ਪਾਸਿਓਂ ਦਫਾ ਹੋ, ਤੇਰੀ ਤਾਂ ਕੋਈ ਵੈਲਿਊ ਹੀ ਨਹੀਂ। ਗੱਲ ਆ ਗਈ ਉਹ ਭਾਗੂ ਭੁੱਗੂ ਦੀ। ਗੱਲ ਸੁਣੇ ਬਾਂਦਰ ਦੇ ਪਿਛਵਾੜੇ ਦੀ ਸ਼ਕਲ ਵਾਲਿਆ, ਤੂੰ ਚੱਕ ਕੇ ਗਾਲਾਂ ਕੱਢੀ ਜਾਂਦਾ। ਤੁਹਾਡੇ ਤੇ ਚੀਜ਼ ਝੂਠ ਕੀ ਬੋਲੀ ਆ? ਮੈਂ ਸੱਚ ਬੋਲੀ ਆ। ਤੁਹਾਡੀ ਵੀਡੀਓ ਬੰਦਾ ਘਰੇ ਬਹਿ ਕੇ ਨਹੀਂ ਦੇਖ ਸਕਦਾ। ਜੇ ਕੋਈ ਬੰਦਾ ਕਹਿੰਦਾ ਮੈਂ ਘਰੇ ਬਹਿ ਕੇ ਵੀਡੀਓ ਦੇਖ ਸਕਦਾ, ਤੇ ਮੈਂ ਉਹਨੂੰ ਆ ਲੁੱਚਾ ਬੁੜਾ ਜਨਾ ਠਰਕੀ ਠੁਰਕੀ, ਉਹਨੂੰ ਮੈਂ ਵੀਡੀਓ ਤੇ ਲਿੰਕ ਭੇਜਦਾ, ਉਹਨੂੰ ਕਿ ਬੁੜੀਆਂ 'ਚ ਬਹਿ ਕੇ ਵੇਖ।
ਅਸੀਂ ਖੇਤ ਵਾਲੇ ਬਾਬੇ, ਇਹਦਾ ਦੋਏ ਦੁੱਧੀਆਂ ਤੇ ਕੈਂਸਰ ਹੋ ਗਿਆ ਵਿਚਾਰੀ ਦਾ ਜੀ। ਇਹਦਾ ਇਹ ਨਹੀਂ ਪਤਾ ਹੁਣ ਪੂਰੀ ਹੋ ਜੇ ਤਾਂ ਮੈਂ।
ਸਾਲਿਓ ਸੋਨੂੰ ਬਣਾਉਂਦਾ ਫੁੱਦੂ ਆ ਜਿਹੜਾ ਭਾਗੂ ਆ, ਇਹਨੂੰ ਕਿ ਜਾਂ ਤਾਂ ਜਿਹੜੀ ਆਪਦੀ ਤੁਹਾਡੀ ਆ ਸੀਰੀਜ਼ ਆ, ਤੁਸੀਂ ਆਪਦੀਆਂ ਇਹਨੂੰ ਕਿ ਬੁੜੀਆਂ 'ਚ ਬਹਿ ਕੇ ਵੇਖ ਸਕਦੇ ਆ? ਆਪ ਨਹੀਂ ਇਹ ਵੇਖਦੇ, ਸੋਡੇ ਵਰਗਿਆਂ ਨੂੰ ਕਵਰ ਕਰਦੇ ਆ, ਵਿਊ ਖੱਟਦੇ ਆ, ਪੈਸੇ ਖੱਟਦੇ ਆ। ਉਤੋਂ ਸਾਡੇ ਵਰਗਿਆਂ ਨੂੰ ਫੇਸਬੁੱਕੀ ਵਿਦਵਾਨ ਕਹਿੰਦੇ ਆ। ਅਸੀਂ ਨਹੀਂ ਫੇਸਬੁੱਕੀ ਵਿਦਵਾਨ। ਆਹ ਚੀਜ਼ ਕਰਨੀ ਆ ਜਿਹੜਾ ਬੰਦਾ ਗੰਦ ਪਾਉਂਦਾ। ਜੇ ਅਸੀਂ ਚੀਜ਼ ਦੀ ਗੰਦ ਪਾਉਣੇ ਤਾਂ ਦੱਸ, ਨਸ਼ਾ ਤੁਸੀਂ ਪ੍ਰਮੋਟ ਕਰਦੇ ਆ, ਉਹਦੇ ਵਿੱਚ ਤੁਸੀਂ ਇੱਕ ਕਰੈਕਟਰ ਰੱਖਿਆ ਜਨਾਨੀ ਦਾ ਜਿਹਦਾ ਘਰ ਵਾਲਾ ਪੂਰਾ ਹੋਇਆ, ਤੁਸੀਂ ਉਹਨੂੰ ਕਿਤੇ ਰੈਂਟ ਤੇ ਕਿਤੇ ਕੀ ਕੀ ਤੁਸੀਂ ਓਏ। ਮੈਂ ਸਿੱਧਾ ਕਹਿੰਦਾ, ਉਹਦੇ ਵਿੱਚ ਬੰਤ ਪ੍ਰਧਾਨ, ਜੱਸਾ ਜਿਹੜਾ ਦੂਜਾ, ਉਹਨਾਂ ਦਾ ਕਰੈਕਟਰ ਫੇਰ ਵੀ ਕਿਤੇ ਨਾ ਕਿਤੇ ਗੁੱਡ ਆ, ਪਰ ਆ ਜਿਹੜਾ ਬੀਰੂ ਆ, ਕੀੜੂ ਆ ਤੇ ਦੂਜੇ ਆ ਨਸ਼ੇੜੀ ਬਣੇ, ਉਹਨਾਂ ਤੇ ਵੀ ਥੂ ਆ। ਤੇ ਆ ਜਿਹੜਾ ਭਾਗੂ ਭੂਗੂ ਆ, ਇਹਦੇ ਤਾਂ ਯਾਰ ਮੈਨੂੰ ਪਿੰਡ ਦੇ ਬੰਦਿਆਂ ਨੇ ਦੱਸਤਾ, ਇਹਦੀ ਤਾਂ ਪਿੰਡ ਦੇ ਵਿੱਚ ਦੁੱਕੀ ਦੀ ਇੱਜ਼ਤ ਨਹੀਂ, ਇਹ ਕੀ ਗੱਲਾਂ ਕਰਨ ਵੱਲੋਂ ਖੜਾ। ਇਹ ਸੁਣਨੋਂ ਹੀ ਲੱਗਦਾ ਭਾਗੂ। ਕਰਦੇ ਆ ਤੇ ਹੁਣ ਚੀਜ਼ ਇੱਕ ਲਾਗੂ ਕੋਈ ਨਹੀਂ।